ਤੁਹਾਡੇ ਨਾਮ ਦੇ ਨਾਲ ਜਿਹੜਾ ਹੈ jaipalbhullar, ਜਿਹੜਾ gangster ਅ, ਤੁਹਾਡੇ ਬੇਟੇ ਨੂੰ ਕਿਹਾ ਜਾਂਦਾ ਸੀਗਾ, ਤਾਂ ਲੋਕ ਤੁਹਾਡਾ ਸਾਥ ਦੇਣਗੇ ਜੀ?
ਜਿਹੜੇ ਰੋਜ਼ ਸਾਡੇ ਬੱਚੇ ਪੰਜਾਬ 'ਚ ਮਰ ਰਹੇ ਆ, ਭਾਵੇਂ ਉਹ ਨਸ਼ਿਆਂ ਨਾਲ ਮਰ ਰਹੇ ਆ, ਭਾਵੇਂ ਪੁਲਿਸ ਵੱਲੋਂ ਮਾਰੇ ਜਾ ਰਹੇ ਆ ਜਾਂ ਆਪ 'ਚੋਂ ਦੀ ਗੋਲਾਬਾਰੀ ਨਾਲ ਮਰ ਰਹੇ ਆ, ਮੈਂ ਉਹਨਾਂ ਪਰਿਵਾਰਾਂ ਦੇ ਰੋਜ਼ ਦਾ ਦੁੱਖ ਤੇ ਉਹਨਾਂ ਦੀਆਂ ਰੋਂਦਿਆਂ ਦੀਆਂ ਦੇਖ ਕੇ ਚੀਕਾਂ ਤੇ ਮੈਂ ਇਸ ਬੰਨੇ ਆਇਆ। ਪਰਸਨਲ ਇੱਕ ਤੇ ਮੇਰਾ ਮੁੰਡਾ ਕਤਲ ਕਰ ਦਿੱਤਾ ਗਿਆ ਤੇ ਇੱਕ ਮੇਰੇ ਤੇ gangster ਕਹਿਲਾਏਗਾ, ਤੇ ਮੈਂ ਉਹਦੀ ਬਿਲਕੁਲ ਹਰ ਗੱਲ ਦਾ ਜਵਾਬ ਦਵਾਂਗਾ, ਲੋਕਾਂ ਦੇ ਸਾਹਮਣੇ ਉਹ ਸਾਰੇ ਮਸਲੇ ਨੂੰ ਰੱਖਾਂਗਾ ਤੇ ਉਹਨਾਂ ਤੇ ਹੀ ਛੱਡ ਦਿਆਂਗਾ ਵੀ ਤੁਸੀਂ ਦੱਸ ਦਿਓ ਵੀ ਜੇ ਮੈਂ ਗਲਤ ਹਾਂ ਤੇ ਮੈਂ ਚੋਣ ਤੋਂ ਹੀ ਬਾਹਰ ਹੋ ਜਾਂਦਾ। ਤੇ ਜਿੱਤਾਂਗਾ ਜਿੱਤਾਂਗਾ ਸਾਡੀ ਪਾਰਟੀ ਵੀ ਪੰਜਾਬ 'ਚ ਜਿਹੜੀ ਆ ਬਹੁਮਤ ਨਾਲ ਜਿੱਤੇਗੀ। ਅਸੀਂ ਤਕਰੀਬਨ ਸਾਰੀਆਂ ਸੀਟਾਂ 'ਤੇ ਹੀ ਕੈਂਡੀਡੇਟ ਖੜ੍ਹੇ ਕੀਤੇ ਆ।
ਪੰਜਾਬ ਦੇ ਵਿੱਚ ਲਗਾਤਾਰ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਕੈਂਡੀਡੇਟ ਐਲਾਨੇ ਜਾ ਰਹੇ ਹਨ। ਹੁਣ ਫਿਰੋਜ਼ਪੁਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ gangster jaipalbhullar ਦੇ ਫਾਦਰ ਭੁਪਿੰਦਰ ਸਿੰਘ ਭੁੱਲਰ ਹੋਰਾਂ ਨੂੰ ਅ, ਫਿਰੋਜ਼ਪੁਰ ਲੋਕ ਸਭਾ ਤੋਂ ਉਮੀਦਵਾਰ ਬਣਾਇਆ ਹੈ। ਤਾਂ ਸਾਡੇ ਨਾਲ ਜ਼ਿਆਦਾ ਗੱਲਬਾਤ ਕਰਨ ਦੇ ਲਈ ਅ, ਭੁਪਿੰਦਰ ਸਿੰਘ ਭੁੱਲਰ ਮੌਜੂਦ ਨੇ। ਅ, ਸਰ, ਕਿੱਦਾਂ ਦੇਖਦੇ ਹੋ ਤੁਸੀਂ, ਲੰਮਾ ਸਮਾਂ ਪੰਜਾਬ ਪੁਲਿਸ ਦੇ ਵਿੱਚ ਬਤੌਰ ਅਧਿਕਾਰੀ ਰਹੇ ਤਾਂ ਹੁਣ ਇਸ ਅ, ਸੱਤਾ ਦੇ ਵਿੱਚ ਜਿਹੜਾ ਤੁਸੀਂ ਆਪਣੀ ਨਵੀਂ ਪੋਲੀਟੀਕਲ ਪਾਰਟੀ ਜੁਆਇਨ ਕੀਤੀ ਹੈ, ਕੀ ਅ, ਜਿਹੜੀ ਆ ਮਨਸ਼ਾ ਰਹੀ ਜਾਂ ਕੀ ਅ, ਜਿਹੜਾ ਸੋਚ ਕੇ ਤੁਸੀਂ ਇਸ ਪਾਰਟੀ ਨੂੰ ਜੁਆਇਨ ਕੀਤਾ?
ਮੈਂ ਲੰਮਾ ਸਮਾਂ ਪੁਲਿਸ 'ਚ ਸਰਵਿਸ ਕਰਨਾ ਮੇਰਾ ਬਹੁਤ ਤਗੜਾ ਤਜਰਬਾ ਵਾ, ਤੇ ਆਮ ਗਰਾਊਂਡ ਲੈਵਲ 'ਤੇ ਜਿਹੜੇ ਲੋਕਾਂ ਦੀਆਂ ਪ੍ਰੋਬਲਮ ਜਿਹੜੀਆਂ ਨੇ ਮੈਂ ਆਪਣੀ ਅੱਖੀਂ ਦੇਖੀਆਂ ਤੇ ਖੁਦ ਆਪਣੇ ਪਿੰਡੇ 'ਤੇ ਵੀ ਹੰਢਾਈਆਂ। ਇਸ ਕਰਕੇ ਪਾਰਟੀ ਨੇ ਮੈਨੂੰ ਟਿਕਟ ਦੇ ਕੇ ਇਹ ਮਾਣ ਬਖਸ਼ਿਆ। ਮੈਂ ਪਾਰਟੀ ਦੀ ਤੇ ਸਾਡੇ ਫਿਰੋਜ਼ਪੁਰ ਦੇ ਲੋਕਾਂ ਦੀਆਂ ਉਮੀਦਾਂ 'ਤੇ ਖਰਾ ਉਤਰਾਂ।
ਅ, ਸਰ, ਤੁਸੀਂ ਅ, ਮਤਲਬ ਕਿਉਂ ਜਿਹੜਾ ਅ, ਜਿਹੜਾ ਇਸ ਸਿਸਟਮ, ਮਤਲਬ ਪੋਲੀਟੀਕਲ ਪਾਰਟੀ ਦੇ ਵਿੱਚ ਕਿਉਂ ਆਏ ਹੋ, ਕੀ ਕਾਰਨ ਕੀ ਰਿਹਾ ਅ, ਜਿਹੜਾ ਤੁਸੀਂ ਇਹਦੇ ਵਿੱਚ ਆਏ ਹੋ? ਔਰ ਇਹ ਵੱਡੀ ਗੱਲ ਇਹ ਹੈ ਕਿ ਲੋਕ ਤੁਹਾਡਾ ਸਾਥ ਦੇਣਗੇ ਕਿਉਂਕਿ ਤੁਹਾਡੇ ਨਾਮ ਦੇ ਨਾਲ ਜਿਹੜਾ ਹੈ jaipalbhullar, ਜਿਹੜਾ gangster ਅ, ਤੁਹਾਡੇ ਬੇਟੇ ਨੂੰ ਕਿਹਾ ਜਾਂਦਾ ਸੀਗਾ, ਤਾਂ ਲੋਕ ਤੁਹਾਡਾ ਸਾਥ ਦੇਣਗੇ ਜੀ?
ਹਾਂ, ਮੈਂ ਜਿਹੜੇ ਰੋਜ਼ ਸਾਡੇ ਬੱਚੇ ਪੰਜਾਬ 'ਚ ਮਰ ਰਹੇ ਆ, ਭਾਵੇਂ ਉਹ ਨਸ਼ਿਆਂ ਨਾਲ ਮਰ ਰਹੇ ਆ, ਭਾਵੇਂ ਪੁਲਿਸ ਵੱਲੋਂ ਮਾਰੇ ਜਾ ਰਹੇ ਆ ਜਾਂ ਆਪ 'ਚੋਂ ਦੀ ਗੋਲਾਬਾਰੀ ਨਾਲ ਮਰ ਰਹੇ ਆ, ਮੈਂ ਉਹਨਾਂ ਪਰਿਵਾਰਾਂ ਦੇ ਰੋਜ਼ ਦਾ ਦੁੱਖ ਤੇ ਉਹਨਾਂ ਦੀਆਂ ਰੋਂਦਿਆਂ ਦੀਆਂ ਦੇਖ ਕੇ ਚੀਕਾਂ ਤੇ ਮੈਂ ਇਸ ਬੰਨੇ ਆਇਆ ਤੇ ਮੈਂ ਨਿੱਜੀ ਤੌਰ ਤੇ ਵੀ ਇਹ 'ਚੋਂ ਗੁਜ਼ਰਿਆ ਵਾਂ। ਸ jaipalbhullar ਦੀ ਇੱਕ ਭਗੌੜਾ ਹੋ ਕੇ ਵੀ ਉਹਦੀ ਲਾਈਫ ਜਿਹੜੀ ਆ ਬੜੀ ਸਾਫ ਸੁਥਰੀ ਰਹੀ ਆ ਤੇ ਇਸ ਕਰਕੇ ਉਹ ਤੇ ਸਿਰਫ ਪ੍ਰਸ਼ਾਸਨ ਹੀ ਦੋਸ਼ ਲਾਉਂਦਾ ਜਿਨ੍ਹਾਂ ਨੇ ਉਹਦਾ ਫੜ ਕੇ ਕਤਲ ਕੀਤਾ ਵੀ ਉਹ gangster ਸੀ। ਇਹੋ ਜਿਹੀ ਕੋਈ ਗੱਲ ਨਹੀਂ ਸੀ, ਇੰਟੈਲੀਜੈਂਟ ਮੁੰਡਾ ਸੀ। ਇਸ ਕਰਕੇ ਮੈਨੂੰ ਕੋਈ ਨਿੱਕੇ ਪੈਸੇ ਦੀ ਨਹੀਂ ਪ੍ਰੋਬਲਮ। ਸਗੋਂ jaipalbhullar ਨੂੰ ਜਿਹੜੇ ਨਿੱਜੀ ਤੌਰ 'ਤੇ ਜਾਣਦੇ ਨੇ ਤੇ ਉਹ ਸਾਡੀ ਕੁਆਲਿਟੀ ਨੂੰ ਜਾਣਦੇ ਨੇ, ਉਹ ਮੇਰੀ ਵੱਧ ਤੋਂ ਵੱਧ ਵੋਟਾਂ ਪਾ ਕੇ ਸੇਵਾ ਕਰਨਗੇ, ਮੈਨੂੰ ਜਿਤਾਉਣਗੇ।
ਤੁਸੀਂ ਲੰਮੇ ਸਮੇਂ ਤੋਂ ਜਿਹੜਾ ਇਸ ਸਿਸਟਮ ਦੇ ਖਿਲਾਫ ਲੜਦੇ ਆਏ ਹੋ, ਉਹਦੇ ਵਿੱਚ ਚਾਹੇ ਜੇ jaipalbhullar ਦੀ ਜਦੋਂ ਉਹਨੂੰ ਮਾਰਿਆ ਜਾਂਦਾ ਤਾਂ ਉਸ ਤੋਂ ਬਾਅਦ ਤੁਹਾਡਾ ਜਿਹੜਾ ਦੂਸਰਾ ਬੇਟਾ ਉਹ ਵੀ ਜੇਲ੍ਹ ਦੇ ਵਿੱਚ ਹੈ। ਇਹ ਉਸ ਸਿਸਟਮ ਦੇ ਖਿਲਾਫ ਲੜਦੇ ਰਹੇ ਹੋ, ਕੀ ਲੱਗਦਾ ਕਿ ਮਤਲਬ ਇਸ ਸਿਸਟਮ ਨੂੰ ਤੁਸੀਂ ਹੁਣ ਕਿਵੇਂ ਸੁਧਾਰੋਗੇ ਫਿਰ?
ਹਾਂ ਬਿਲਕੁਲ, ਇਹ ਸਿਸਟਮ ਨੂੰ ਮੈਂ ਇਕੱਲਾ ਨਹੀਂ ਸੁਧਾਰ ਸਕਦਾ। ਉਸ ਲਈ ਜ਼ਰੂਰੀ ਸੀ ਕਿਸੇ ਪਾਰਟੀ ਦੇ ਵਿੱਚ ਜਾ ਕੇ ਤੇ ਸਾਰਿਆਂ ਨੂੰ ਇਕੱਠੇ ਕਰਕੇ ਤੇ ਇਹਨੂੰ ਸੁਧਾਰਨਾ। ਇਸ ਕਰਕੇ ਹੀ ਮੈਂ ਇਹ ਪਾਰਟੀ ਜੁਆਇਨ ਕੀਤੀ ਹੈ ਤੇ ਇਹਦਾ ਹਿੱਸਾ ਬਣ ਕੇ ਮੈਂ ਜਿਹੜੀ ਮਤਲਬ ਸਿਆਸਤਦਾਨਾਂ 'ਚ ਆਈ ਗਿਰਾਵਟ ਜਿਹੜੀ ਹੈ ਉਹਦੀ ਮੈਂ ਮਿਸਾਲ ਪੈਦਾ ਕਰਾਂਗਾ ਕਿ ਸਾਰੇ ਲੋਕ ਇਹੋ ਜਿਹੇ ਨਹੀਂ ਹੁੰਦੇ।
ਲੋਕਾਂ ਦੇ ਜ਼ਿਹਨ 'ਚ ਬੜੀਆਂ ਸਾਰੀਆਂ ਗੱਲਾਂ ਹੁੰਦੀਆਂ ਨੇ ਜਾਂ ਜਿਹੜੇ ਹੋਰ ਪੋਲੀਟੀਕਲ ਬੰਦੇ ਵੀ ਹੋਣਗੇ ਉਹ ਵੀ ਇਸ ਚੀਜ਼ ਨੂੰ ਜ਼ਰੂਰ ਲੋਕਾਂ ਦੇ ਸਾਹਮਣੇ ਰੱਖਣਗੇ ਕਿ ਜੈਪਾਲ ਇੱਕ gangster ਸੀ, ਉਸ ਦੇ ਪਿਤਾ ਨੂੰ ਵੋਟ ਪਾਣਾ, ਫਿਰ ਉਹਨਾਂ ਦਾ ਜਿਹੜਾ ਦੂਸਰਾ ਬੇਟਾ ਉਹ ਵੀ ਜੇਲ੍ਹ ਦੇ ਵਿੱਚ ਹੈ। ਇਸ ਚੁਣੌਤੀਆਂ ਨੂੰ ਤੁਸੀਂ ਕਿੱਦਾਂ ਜਿਹੜਾ ਉਹ ਦੇਖੋਗੇ?
ਮੈਂ ਲੋਕਾਂ ਦੇ ਵਿੱਚ ਹੀ ਰੋਜ਼ ਵਿਚਰਦਾ, ਮੈਨੂੰ ਲੋਕ ਮਿਲਦੇ ਆ, ਲੋਕ ਸਾਰੇ ਮੈਨੂੰ ਉਸ ਤਰ੍ਹਾਂ ਹੀ ਪਿਆਰ ਕਰਦੇ ਆ ਜਿਸ ਤਰ੍ਹਾਂ ਜੈਪਾਲ ਤੋਂ ਪਹਿਲਾਂ ਕਰਦੇ ਸੀ। ਇਸ ਕਰਕੇ ਇਹੋ ਜਿਹੀ ਕੋਈ ਗੱਲ ਨਹੀਂ। ਜੈਪਾਲ ਕਰਕੇ ਸਗੋਂ ਨੂੰ ਜਿਹੜੇ ਜਾਣਨ ਵਾਲੇ ਆ ਮੈਨੂੰ ਵੱਧ ਮੇਰਾ ਮਾਣ ਸਤਿਕਾਰ ਕਰਦੇ ਆ ਤੇ ਮੇਰੇ ਦੁੱਖ ਦਰਦ ਨੂੰ ਸਮਝਦੇ ਆ ਤੇ ਇਸ ਕਰਕੇ ਉਹ ਵੱਧ ਤੋਂ ਵੱਧ ਜਿਹੜੀ ਆ ਉਹ ਵੋਟਾਂ ਪਾ ਕੇ ਮੈਨੂੰ ਜਿਤਾਉਣਗੇ। ਜੇ ਕੋਈ ਝੂਠਾ ਕੋਈ ਦੋਸ਼ ਲਾਏਗਾ ਤੇ ਮੈਂ ਉਹਨੂੰ ਜਵਾਬ ਦੇਵਾਂਗਾ। ਮੈਂ ਕਿਸੇ 'ਤੇ ਨਿੱਜੀ ਦੋਸ਼ ਨਹੀਂ ਲਾਊਂਗਾ, ਪਰ ਮੇਰੇ 'ਤੇ ਜੇ ਕੋਈ ਪਰਸਨਲ, ਇੱਕ ਤੇ ਮੇਰਾ ਮੁੰਡਾ ਕਤਲ ਕਰ ਦਿੱਤਾ ਗਿਆ ਤੇ ਇੱਕ ਮੇਰੇ 'ਤੇ gangster ਲਾਏਗਾ ਤੇ ਮੈਂ ਉਹਦੀ ਬਿਲਕੁਲ ਹਰ ਗੱਲ ਦਾ ਜਵਾਬ ਦਵਾਂਗਾ, ਲੋਕਾਂ ਦੇ ਸਾਹਮਣੇ ਉਹ ਸਾਰੇ ਮਸਲੇ ਨੂੰ ਰੱਖਾਂਗਾ ਤੇ ਉਹਨਾਂ 'ਤੇ ਹੀ ਛੱਡ ਦਿਆਂਗਾ ਵੀ ਤੁਸੀਂ ਦੱਸ ਦਿਓ ਵੀ ਜੇ ਮੈਂ ਗਲਤ ਹਾਂ ਤੇ ਮੈਂ ਚੋਣ ਤੋਂ ਹੀ ਬਾਹਰ ਹੋ ਜਾਂਦਾ। ਤੇ ਇਸ ਕਰਕੇ ਮੈਂ ਵੀ ਜੋ ਮੈਂ ਬੋਲਾਂਗਾ ਉਹ ਸੱਚ ਹੋਵੇਗਾ ਫਿਰ।
ਕਿਉਂਕਿ ਮੇਰੇ ਨਾਲ ਜਿਹੜੇ ਵੀ ਆਉਣਗੇ ਉਹ ਸਾਰੇ ਉਹਨਾਂ ਲੋਕਾਂ ਚੋਂ ਹੀ ਨੇ ਜਿਹੜੇ ਸਿਆਸਤਦਾਨ ਨੇ ਤੇ ਸਿਆਸਤਦਾਨਾਂ ਦੇ ਪਿੱਠੂ ਨੇ। ਆਮ ਉਹਨਾਂ ਦੇ ਨੌਕਰ ਚਾਕਰ ਉੱਠ ਕੇ ਤੇ ਉਹ ਸਿਆਸਤਦਾਨ 'ਚ ਆਏ ਨੇ। ਇਸ ਕਰਕੇ ਮੈਨੂੰ ਨਹੀਂ ਵੀ ਕੋਈ ਇਹੋ ਜਿਹਾ ਗਲਤ ਐਲੀਗੇਸ਼ਨ ਲਾਉਣ ਦੀ ਕੋਈ ਹਰਕਤ ਕਰੇਗਾ। ਜੇ ਕਰੇਗਾ ਤੇ ਉਹਨੂੰ ਆਪਾਂ ਸਮਝਾਵਾਂਗੇ, ਦੱਸਾਂਗੇ, ਤੁਹਾਡੇ 'ਚ ਜਾਵਾਂਗੇ।
ਤੁਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਹੀ ਕਿਉਂ ਜਿਹੜਾ ਜੁਆਇਨ ਕੀਤਾ? ਕਿਉਂਕਿ ਜਿਹੜਾ ਪਾਰਟੀ ਲੋਕ ਵੀ ਮੰਨਦੇ ਹਨ ਕਿ ਇਹ ਪਾਰਟੀ ਸਿਰਫ ਜਿਹੜਾ ਸਿੱਖਾਂ ਦੀ ਹੀ ਗੱਲ ਕਰਦੀ ਹੈ, ਬਾਕੀ ਹੋਰ ਧਰਮਾਂ ਦੀ ਜਾਂ ਹੋਰ ਜਿਹੜੇ ਲੋਕਾਂ ਦੀ ਗੱਲ ਨਹੀਂ ਕਰਦੀ।
ਜੀ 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 ਉਹ ਦੇਖ ਲਓ ਤੁਸੀਂ ਵੀ ਸਿਆਸਤ 'ਚ ਹੁਣ ਤੱਕ ਜਿਹੜੇ ਲੋਕ ਆਉਂਦੇ ਆ, ਜਾਂ ਤੇ ਉਹ ਆਉਂਦੇ ਆ ਜਿਹਦਾ ਪਿਓ ਦਾਦਾ ਸਿਆਸਤ ਸੀ ਤੇ ਉਹ ਫੈਮਿਲੀ ਸਾਰੀ ਆਈ ਜਾਂਦੀ, ਜੋ ਜੀ ਇਹਨਾਂ ਦੇ ਇਸੀ ਤੇ ਇਹਨੂੰ ਟਿਕਟ ਦੇ ਦਿਓ, ਇਹਨੂੰ, ਉਹ ਪਾਰਟੀਆਂ ਆਪਣਿਆਂ ਨੂੰ ਦੇਈ ਜਾਂਦੀਆਂ ਨੇ। ਤੇ ਜਾਂ ਉਹਨਾਂ ਦੇ ਨੌਕਰ ਚਾਕਰ ਤੇ ਚਮਚੇ ਆਉਂਦੇ ਆ। ਦੋਵਾਂ ਤੋਂ ਇਲਾਵਾ ਕੋਈ ਨਹੀਂ। ਕਿਸੇ ਪੋਲੀਟੀਕਲ ਬੰਦੇ ਦੇ ਚਾਪਲੂਸ ਜਾਂ ਪਰਸਨਲ ਨੌਕਰ ਤੋਂ ਇਲਾਵਾ ਹੋਰ ਸਿਆਸਤ 'ਚ ਕੋਈ ਨਹੀਂ ਆਉਂਦਾ, ਜਾਂ ਫੈਮਿਲੀ 'ਚ ਆਉਂਦਾ ਜਾਂ ਉਹਨਾਂ ਦੇ ਨੌਕਰ ਚਾਕਰ, ਦੋ ਹੀ ਕੈਟਾਗਰੀਆਂ ਨੇ ਨਾ ਸਿਆਸਤਦਾਨਾਂ ਦੀਆਂ। ਤੇ ਅਦਰਵਾਈਜ਼ ਮੈਂ ਇੱਕ ਸਧਾਰਨ ਆਮ ਲੋਕਾਂ 'ਚੋਂ ਉੱਠਿਆ ਤੇ ਲੋਕਾਂ ਵਰਗਾ ਹੀ ਆ। ਇਸ ਕਰਕੇ ਉਸ ਚੀਜ਼ ਦਾ ਮਾਨ ਅਕਾਲੀ ਦਲ ਚੁਣਦਾ ਆ ਵੀ ਉਹਨਾਂ ਉਹ ਇੱਕ ਇਸ ਪਾਰਟੀ 'ਚ ਇੱਕ ਡੀਆਈਜੀ ਰੈਂਕ ਨੂੰ ਅਹੁਦਾ ਸੱਟ ਮਾਰ ਕੇ ਆਏ ਸੀ, ਜਿਹੜੀ ਕਿ ਇੱਕ ਮੰਤਰੀ ਸ਼ੰਤਰੀ ਨਾਲੋਂ ਬੜਾ ਉੱਚਾ ਅਹੁਦਾ ਸੀ ਉਹਨਾਂ ਦਾ, ਤੇ ਉਹ ਲੋਕਾਂ ਦੀ ਸੇਵਾ ਲਈ, ਪ੍ਰਸ਼ਾਸਨ ਦੇ ਸੁਧਾਰ ਲਈ ਜਾਂ ਧੱਕੇਸ਼ਾਹੀ ਦੇ ਖਿਲਾਫ ਉੱਠੇ ਸੀ ਤੇ ਇਮਾਨਦਾਰ ਆ। ਮੈਂ ਉਹਨਾਂ ਦੀ ਇਮਾਨਦਾਰੀ ਸੱਚਾਈ ਕਰਕੇ ਉਸ ਪਾਰਟੀ 'ਚ ਆਇਆ ਤੇ ਸਾਡੀ ਪਾਰਟੀ ਤੇ ਅਸੀਂ ਇਹਦਾ ਸੁਧਾਰ ਕਰਾਂਗੇ।
ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਵਿੱਚ ਤੁਸੀਂ ਖੜੇ ਹੋ ਤੇ ਤੁਹਾਡੇ ਮੁੱਦੇ ਕੀ ਰਹਿਣਗੇ, ਲੋਕਾਂ 'ਚ ਕੀ ਮੁੱਦੇ ਲੈ ਕੇ ਤੁਸੀਂ ਜਾਓਗੇ ਤਾਂ ਜੋ ਲੋਕ ਤੁਹਾਡੇ ਤੇ ਯਕੀਨ ਕਰ ਸਕਣ?
ਫਿਰੋਜ਼ਪੁਰ ਮੇਰਾ ਸ਼ਹਿਰ ਆ। ਹੁਣ ਤੱਕ ਫਿਰੋਜ਼ਪੁਰ ਦਾ ਕੋਈ ਵੀ ਬੰਦਾ ਇੱਥੋਂ ਦਾ ਖੜਾ ਹੀ ਨਹੀਂ ਹੋਣ ਦਿੱਤਾ ਗਿਆ, ਕਿਸੇ ਪਾਰਟੀ ਨੇ ਖੜਾ ਹੀ ਨਹੀਂ ਕੀਤਾ। ਬਾਹਰ ਦੇ ਬੰਦੇ ਜਾਂ ਨੌਕਰ ਚਾਕਰ, ਡਰਾਈਵਰ ਵਗੈਰਾ, ਗਨਮੈਨ ਇੱਥੇ ਖੜੇ ਹੁੰਦੇ ਰਹੇ ਆ। ਇਸ ਕਰਕੇ ਮੈਨੂੰ ਮੈਂ ਫਿਰੋਜ਼ਪੁਰ ਦੇ ਜਿਹੜੇ ਨਿੱਜੀ ਕੰਮ ਆ, ਜਿਹਦੇ 'ਚ ਮੇਨ ਆ ਵਪਾਰ ਦਾ, ਤੇ ਉਸ ਜੇ ਵਪਾਰੀ ਸਾਡਾ ਖੁਸ਼ਹਾਲ ਹੋਏਗਾ ਤੇ ਹਰ ਕੋਈ ਖੁਸ਼ਹਾਲ ਹੋਏਗਾ। ਜ਼ਿਮੀਂਦਾਰ ਦੀ ਵੀ ਇੱਥੇ ਹਰ ਚੀਜ਼ ਵਿਕੇਗੀ, ਸਬਜ਼ੀਆਂ ਵਿਕਣਗੀਆਂ। ਇਸ ਕਰਕੇ ਪਹਿਲਾ ਸਭ ਤੋਂ ਜ਼ਿਆਦਾ ਉਹਨੂੰ ਕਰਨ ਲਈ ਬਾਰਡਰ ਖੁਲ੍ਹਾਉਣਾ ਬਹੁਤ ਜ਼ਰੂਰੀ ਹੈ, ਤੇ ਬਾਕੀ ਜਿਹੜੇ ਸਾਰੇ ਮੁੱਦੇ ਆ, ਜਿਹ 'ਚ ਬੇਰੁਜ਼ਗਾਰੀ ਦਾ ਮੁੱਦਾ ਤੇ ਨਸ਼ਿਆਂ ਦਾ, ਤੇ ਉਹ ਵੀ ਨਾਲ ਸਾਡੀ ਪਾਰਟੀ ਬਿਲਕੁਲ ਦ੍ਰਿੜਤਾ ਨਾਲ ਕੰਮ ਕਰੇਗੀ ਤੇ ਸੁਧਾਰ ਕਰੇਗੀ।
ਜੇ ਪਿਛਲੇ ਐਮਪੀਆਂ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਕਾਰਗੁਜ਼ਾਰੀ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਹੁਣ ਮੌਜੂਦਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਤੋਂ ਐਮਪੀ ਨੇ, ਉਹਨਾਂ ਨੇ ਫਿਰੋਜ਼ਪੁਰ ਲੋਕ ਸਭਾ ਸੀਟ ਦੇ ਲਈ ਕਿੰਨੇ ਕੁ ਕੰਮ ਜਿਹੜੇ ਕੀਤੇ ਆ?
ਹਾਂ, ਤੁਹਾਡੇ ਸਾਹਮਣੇ ਹੀ ਆ। ਉਹ ਜਿਹੜੇ ਲੋਕ ਬਾਹਰੋਂ ਆਣ ਕੇ ਇੱਥੇ ਲੜੇ, ਉਹ ਤੇ ਕਦੀ ਉਹਨਾਂ ਗੇੜਾ ਵੀ ਨਹੀਂ ਮਾਰਿਆ। ਸਿਰਫ ਉਹ ਤੇ ਧੰਨਵਾਦ ਕਰਨ ਵੀ ਜੋ ਜਿੱਤ ਗਏ ਤੇ ਧੰਨਵਾਦ ਕਰਨ ਵੀ ਨਹੀਂ ਆਏ ਲੋਕਾਂ ਦਾ।
ਇੱਕ ਇਹ ਫਿਰੋਜ਼ਪੁਰ ਦੀ ਬਦਕਿਸਮਤੀ ਰਹੀ ਵੀ ਬਾਹਰ ਦੇ ਦੂਜੇ ਜ਼ਿਲ੍ਹਿਆਂ ਦੇ ਤੇ ਲੋਕ ਉਹ ਆਪਣੇ ਇਲਾਕੇ ਦੇ ਕਾਰੋਬਾਰ ਕਰਦੇ ਰਹੇ ਜਾਂ ਪਰਸਨਲ ਧੰਦਾ, ਫਿਰੋਜ਼ਪੁਰ ਵੱਲ ਤੇ ਕਿਸੇ ਨੇ ਮੁੜ ਕੇ ਆਣ ਕੇ ਦੇਖਿਆ ਹੀ ਨਹੀਂ। ਤੇ ਸ਼ਾਇਦ ਜਿਹੜੇ ਕੁਛ ਇੱਕ ਸੀ ਉਹ ਨੌਕਰ ਚਾਕਰ ਗਨਮੈਨ ਬੰਦੇ ਸੀ, ਉਹਦੇ ਵਿਚਾਰੇ ਉੱਥੇ ਬੋਲੇ ਹੀ ਨਹੀਂ। ਉਹਦੇ ਇੱਕ ਵਰਾਂ ਵੀ ਉੱਥੇ ਸਿਰਫ ਜਾ ਕੇ ਮੌਨ ਦਰਸ਼ਕ ਪਾ ਕੇ ਕੁਰਸੀਆਂ 'ਤੇ ਬੈਠੇ ਕੈਮਰਿਆਂ 'ਚ ਹੀ ਆਉਂਦੇ ਰਹੇ, ਆਪਣੇ ਫੰਡ ਤੇ ਤਨਖਾਹਾਂ ਲੈਂਦੇ ਰਹੇ, ਅਦਰਵਾਈਜ਼ ਉਹ ਇੱਕ ਲਫ਼ਜ਼ ਵੀ ਨਹੀਂ ਬੋਲੇ। ਇਹ ਔਨ the record ਆ, ਮੈਂ ਕੋਈ ਆਪਣੇ ਕੋਲੋਂ ਗੱਪਸ਼ਪ ਨਹੀਂ ਕਰ ਰਿਹਾ, ਇਹ ਔਨ the record ਆ ਲੋਕ ਸਭਾ ਵੀ ਇੱਕ ਸ਼ਬਦ ਵੀ ਉਹ ਲੋਕ ਨਹੀਂ ਬੋਲੇ। ਇਸ ਕਰਕੇ ਇਹ ਫਿਰੋਜ਼ਪੁਰ ਦੀ ਸਾਡੀ ਬਦਕਿਸਮਤੀ ਆ। ਇਹ ਪਹਿਲਾ ਮੌਕਾ ਹੋਏਗਾ ਵੀ ਮੈਂ ਲੋਕਲ ਫਿਰੋਜ਼ਪੁਰ ਦਾ ਵਸਨੀਕ ਆ ਤੇ ਮੈਂ ਜਾ ਕੇ ਉੱਥੇ ਆਪਣੀਆਂ ਮੰਗਾਂ ਰੱਖਾਂਗਾ ਹੀ ਨਹੀਂ, ਕਰਾਊਂਗਾ ਵੀ।
ਤੇ ਤੁਹਾਨੂੰ ਲੱਗਦਾ ਕਿ ਲੋਕ ਤੁਹਾਡਾ ਸਰ ਸਾਥ ਦੇਣਗੇ ਤੇ ਕੀ ਉਮੀਦ ਲੱਗਦੀ ਕਿੰਨੀਆਂ ਕੁ ਵੋਟਾਂ ਨਾਲ ਜਿਹੜਾ ਤੁਸੀਂ ਜਿੱਤੋਗੇ ਜਾਂ ਕੀ ਰਹੇਗਾ ਨਤੀਜੇ?
ਮੈਂ ਤੇ ਜਿੱਤਾਂਗਾ ਜਿੱਤਾਂਗਾ ਸਾਡੀ ਪਾਰਟੀ ਵੀ ਪੰਜਾਬ 'ਚ ਜਿਹੜੀ ਆ ਬਹੁਮਤ ਨਾਲ ਜਿੱਤੇਗੀ। ਅਸੀਂ ਤਕਰੀਬਨ ਸਾਰੀਆਂ ਸੀਟਾਂ 'ਤੇ ਹੀ ਕੈਂਡੀਡੇਟ ਖੜ੍ਹੇ ਕੀਤੇ ਆ ਤੇ ਸਾਡੇ ਕੈਂਡੀਡੇਟ ਜਿੱਤਣਗੇ। ਤੇ ਮੈਨੂੰ ਤੇ ਜਿਹੜੇ, ਕਿਉਂਕਿ ਮੈਂ ਲੋਕਲ, ਕੋਈ ਕਿਤੋਂ ਆਣ ਕੇ ਇੱਥੇ ਗੇੜਾ ਮਾਰਦਾ, ਕੋਈ ਕਿਤੋਂ ਆਣ ਕੇ ਮਾਰਦਾ, ਜਿਹੜੇ ਵੀ ਸਿਆਸਤਦਾਨ ਆ, ਮੈਂ ਤਾਂ ਲੋਕਲ ਇੱਥੋਂ ਦਾ ਰਹਿਣ ਵਾਲਾ, ਇੱਥੇ ਹੀ ਪਲਿਆ, ਇੱਥੇ ਹੀ ਸਾਰੀ ਜ਼ਿੰਦਗੀ ਗੁਜ਼ਾਰੀ ਆ ਤੇ ਉਹਨਾਂ ਦੇ ਵਿੱਚ ਹੀ ਰਿਹਾ ਤੇ ਰਹੂੰਗਾ। ਮੈਨੂੰ ਲੋਕ ਪਸੰਦ ਕਰਨਗੇ ਤੇ ਵੋਟਾਂ ਪਾਉਣਗੇ।
ਬਿਲਕੁਲ, ਇਹ ਸਨ ਜੈਪਾਲ ਭੁੱਲਰ ਦੇ ਫਾਦਰ ਭੁਪਿੰਦਰ ਸਿੰਘ ਭੁੱਲਰ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਉਹ ਲੋਕਾਂ ਦੇ ਵਿੱਚ ਜਾਣਗੇ ਅਤੇ ਲੋਕਾਂ ਨੂੰ ਯਕੀਨ ਦਿਵਾਉਣਗੇ ਕਿ ਉਹਨਾਂ ਦੇ ਜੋ ਮੁੱਦੇ ਹਨ ਉਹ ਦਿੱਲੀ ਦੇ ਵਿੱਚ ਜਾ ਕੇ ਉਹ ਹੱਲ ਕਰਵਾਉਣਗੇ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ ਕਿ ਲੋਕ ਇਹਨਾਂ ਨੂੰ ਕਿੰਨੀਆਂ ਕੁ ਵੋਟਾਂ ਜਿਹੜੀਆਂ ਪਾਉਂਦੇ ਹਨ ਅਤੇ ਇਹ ਲੋਕਾਂ ਦੇ ਮਸਲੇ ਉਠਾਉਣਗੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਅਕਸ਼ੇ ਗਲੋਤਰਾ, Punjab Tak.